ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਅੱਜ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਭਗਤ ਜੀ ਦੇ ਅਠਾਰਾਂ ਸ਼ਲੋਕ ਸੰਪੂਰਨ ਹੋਏ ਸੀ। ਉੱਨਵੀਆਂ ਸ਼ਲੋਕ ਜਿਹੜਾ ਆਰੰਭ ਹੁੰਦਾ ਹੈ ਗੌੜੀ ਰਾਗ ਦੇ ਵਿੱਚ ਤਿੰਨ ਸੌ ਸਤਾਈ ਅੰਗ ਤੇ ਭਗਤ ਕਬੀਰ ਸਾਹਿਬ ਜੀ ਦੇ ਸ਼ਬਦ ਸੁਭਾਇਮਾਨ ਹੈ। ਆਓ ਭਗਤ ਜੀ ਆਪਣੀ ਰਸਨਾ ਤੋਂ ਭਾਈ ਬਚਨ ਕਰਦੇ ਹਨ ਜੀ। ਗੌੜੀ ਕਬੀਰ ਜੀ ਤਿਪਦੇ। ਭਗਤ ਕਬੀਰ ਸਾਹਿਬ ਜੀ ਤਿੰਨ ਪਦਿਆਂ ਵਾਲੇ ਸ਼ਬਦ, ਚਾਰ ਪਦੇ, ਤਿੰਨ ਪਦੇ, ਦੋ ਪਦੇ, ਭਾਵ ਤਿੰਨ ਬੰਦਾਂ ਵਾਲੇ ਸ਼ਬਦ ਭਗਤ ਜੀ ਉਚਾਰਨ ਕਰਦੇ ਹਨ। ਤਿੰਨ ਪਦੇ ਤੋਂ ਭਾਵ ਹੁੰਦਾ ਕਿ ਤਿੰਨ ਪੈਰੇ, ਤਿੰਨ ਬੰਦ ਸ਼ਬਦ ਦੇ ਸ਼ਬਦ ਦੀਆਂ ਪੰਕਤੀਆਂ ਵਿੱਚ ਆਓ ਕਰਮ ਕਾਂਡਾਂ ਦਾ ਕਬੀਰ ਸਾਹਿਬ ਜੀ ਖੰਡਨ ਕਰਦੇ ਹੋਏ ਉਸ ਸਮੇਂ ਦੇ ਮੁਤਾਬਕ ਉਦਾਹਰਨਾਂ ਦੇ ਕੇ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਕੰਚਨ ਸਿਉ ਪਾਈਏ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਇਹ ਸ਼ਬਦ ਉਚਾਰਨ ਕਰਦੇ ਹੋਏ ਬਚਨ ਕਰਦੇ ਹਨ। ਕਹਿੰਦੇ ਸੋਨੇ ਦੇ ਬਰਾਬਰ ਸਰੀਰ ਨੂੰ ਤੋਲਣਾ, ਕੰਚਨ ਸੋਨੇ ਨੂੰ ਕਹਿੰਦੇ ਹਨ। ਉਹ ਪੁਰਾਤਨ ਸਮੇਂ, ਉਸ ਸਮੇਂ ਭਗਤ ਜੀ ਦੇ ਸਮੇਂ ਕਰਮ ਕਾਂਡ ਦਾ ਬੋਲ ਬਾਲਾ ਬਹੁਤ ਜ਼ਿਆਦਾ ਸੀ।
ਆਮ ਲੋਕ ਜਿਹੜੇ ਸਨ ਉਹ ਬ੍ਰਾਹਮਣਾਂ ਦੇ ਆਖੇ ਲੱਗ ਕੇ ਸੰਸਾਰੀ ਕਰਮ ਕਾਂਡ ਅਪਣਾਉਂਦੇ ਸੀ। ਤੇ ਭਗਤ ਜੀ ਕਹਿੰਦੇ ਉਸ ਸਮੇਂ ਲੋਕ ਆਪਣੇ ਸਰੀਰ ਦੇ ਤੋਲ ਦੇ ਬਰਾਬਰ ਸੋਨਾ ਦਾਨ ਕਰਦੇ ਸੀ। ਇੱਥੇ ਉਦਾਹਰਨ ਦਿੰਦੇ ਹਨ ਭਗਤ ਜੀ, ਸੋਨਾ ਦਾਨ ਕਰਨਾ, ਚਾਂਦੀ ਦਾਨ ਕਰਨੀ, ਕਿ ਇਹਦੀ ਪ੍ਰਾਪਤੀ ਦਾਨ ਦਾ ਪੁੰਨ ਮਿਲੇਗਾ, ਮੋਖ ਪ੍ਰਾਪਤ ਹੋਵੇਗੀ। ਪਿਛਲੇ ਸ਼ਬਦਾਂ ਵਿੱਚ ਹੀ ਭਗਤ ਜੀ ਨੇ ਖੰਡਨ ਕੀਤਾ ਹੈ ਕਾਂਸ਼ੀ ਅਤੇ ਮਗਹਰ ਦਾ। ਤੇ ਇੱਥੇ ਭਗਤ ਜੀ ਕਹਿੰਦੇ ਕੰਚਨ ਸਿਉ ਭਾਈਏ ਨਹੀਂ ਤੋਲ। ਕਹਿੰਦੇ ਕੰਚਨ ਦੇ ਨਾਲ, ਸੋਨੇ ਦੇ ਨਾਲ ਜੇ ਕੋਈ ਕਹੇ ਕਿ ਸਰੀਰ ਦੇ ਬਰਾਬਰ ਸੋਨਾ ਦਾਨ ਕਰਦਾ ਤੇ ਮੈਨੂੰ ਮੁਕਤੀ ਪ੍ਰਾਪਤ ਹੋ ਜਾਵੇਗੀ, ਮੋਖ ਮਿਲ ਜਾਵੇਗੀ। ਭਗਤ ਜੀ ਕਹਿੰਦੇ ਨਹੀਂ, ਪਰ ਅਸੀਂ ਤਾਂ ਨਹੀਂ ਸੋਨਾ ਦਾਨ ਕੀਤਾ। ਮਨ ਦੇ ਰਾਮ ਲਿਆ ਹੈ ਮੋਲ। ਕਹਿੰਦੇ ਅਸੀਂ ਤਾਂ ਰਾਮ ਨੂੰ ਆਪਣਾ ਮਨ ਬਖਸ਼ ਦੇਤਾ ਹੈ, ਮਨ ਉਹਦੇ ਚਰਨਾਂ ਵਿੱਚ ਤੋਲ ਕੇ ਰੱਖਤਾ। ਰਮੇ ਹੋਏ ਪ੍ਰਭੂ ਦੇ ਅੱਗੇ, ਰਾਮ ਦੇ ਅੱਗੇ, ਪਰਮੇਸ਼ਰ ਅੱਗੇ ਭਗਤ ਜੀ ਕਹਿੰਦੇ ਅਸੀਂ ਕੋਈ ਸੋਨਾ ਦਾਨ ਨਹੀਂ ਕੀਤਾ। ਕਹਿੰਦੇ ਅਸੀਂ ਤਾਂ ਮਨ ਹੀ ਉਹਦੇ ਚਰਨਾਂ ਵਿੱਚ ਢਾਤਾ ਹੈ, ਮਨ ਹੀ ਉਹਦੇ ਚਰਨਾਂ ਵਿੱਚ ਅਰਪਣ ਕਰਤਾ ਹੈ, ਮਨ ਹੀ ਉਹਨੂੰ ਦੇਤਾ। ਮਨ ਹੀ ਉਹਦੇ ਚਰਨਾਂ। ਲੋਕ ਭਾਵੇਂ ਸੋਨਾ ਦਾਨ ਕਰਦੇ ਹਨ, ਕੰਚਨ ਦਾਨ ਕਰਦੇ ਹਨ, ਸੀਰ ਬਰਾ ਸਰੀਰ ਦੇ ਬਰਾਬਰ ਕੰਚਨ ਤੋਲਦੇ ਹਨ, ਪਰ ਅਸੀਂ ਮਨ ਨੂੰ ਤੋਲਿਆ ਹੈ। ਕਹਿੰਦੇ ਮਨ ਦੇ ਰਾਮ ਲਿਆ ਹੈ ਮੋਲ। ਕਹਿੰਦੇ ਇਹ ਮਨ ਦਾ ਮੁੱਲ ਦੇ ਕੇ ਰਾਮ ਨੂੰ ਲੈ ਲਿਆ ਹੈ, ਰਾਮ ਨੂੰ ਪਾ ਲਿਆ ਹੈ। ਅਬ ਮੋਹਿ ਰਾਮ ਆਪਣਾ ਕਰ ਜਾਣਿਆ, ਸਹਿਜ ਸੁਭਾਏ ਮੇਰਾ ਮਨ ਮਾਨਿਆ। ਭਗਤ ਜੀ ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਦਰਸਾਉਂਦੇ ਹਨ। ਅਬ ਮੋਹਿ ਰਾਮ ਆਪਣਾ ਕਰ ਜਾਣਿਆ। ਕਹਿੰਦੇ ਹੁਣ ਵਿਸ਼ਵਾਸ ਹੋ ਗਿਆ। ਕਹਿੰਦੇ ਹੁਣ ਜਾਪਦਾ ਕਿ ਰਮਿਆ ਹੋਇਆ ਪ੍ਰਭੂ ਹਰੀ ਠਾਕਰ ਸਾਡਾ ਆਪਣਾ ਹੈ, ਮੇਰਾ ਹੈ। ਅਬ ਮੋਹਿ ਰਾਮ ਆਪਣਾ ਕਰ ਜਾਣਿਆ। ਹਿੰਦੂ ਪ੍ਰਭੂ ਆਪਣਾ ਜਾਪਦਾ, ਹੁਣ ਪ੍ਰਭੂ ਦੀ ਪ੍ਰਾਪਤੀ ਹੋ ਗਈ ਹੈ। ਸਹਿਜ ਸੁਭਾਏ ਮੇਰਾ ਮਨ ਮਾਨਿਆ, ਕਿਉਂਕਿ ਸਹਿਜ ਸਹਿਜਿਓ ਮਨ ਉਹਦੇ ਚਰਨਾਂ ਵਿੱਚ ਅਰਪਣ ਹੋ ਗਿਆ ਹੈ। ਸਹਿਜ ਅਵਸਥਾ ਦੀ ਪ੍ਰਾਪਤੀ ਹੋ ਗਈ ਹੈ, ਮਨ ਉਹਨੂੰ ਸੌਂਪਤਾ ਠਾਕਰ ਨੂੰ। ਰਹਾਉ ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ, ਬ੍ਰਹਮੈ ਕਥ ਕਥ ਅੰਤ ਨਾ ਪਾਇਆ, ਰਾਮ ਭਗਤ ਬੈਠੇ ਘਰ ਆਇਆ। ਫਿਰ ਉਦਾਹਰਨ ਲੈਂਦੇ ਹਨ, ਕਹਿੰਦੇ ਬ੍ਰਹਮਾ ਵਰਗੇ, ਕਹਿੰਦੇ ਜਿਨ੍ਹਾਂ ਨੇ ਉਹਨੂੰ ਕਥਨ ਕੀਤਾ, ਬ੍ਰਹਮਾ ਵਰਗਿਆਂ ਨੇ ਕਥ ਕਥ ਕੇ ਜੇਬਾ ਦੇ ਨਾਲ ਉਹਨੂੰ ਜਪ ਜਪ ਕੇ ਧਿਆ ਲਿਆ, ਪਰ ਉਹ ਅੰਤ ਨਹੀਂ ਪਾ ਸਕੇ। ਕਹਿੰਦੇ ਬ੍ਰਹਮਾ ਵਰਗੇ ਉਹਦਾ ਅੰਤ ਨਹੀਂ ਪਾ ਸਕੇ ਪ੍ਰਭੂ ਦਾ, ਪਰਮੇਸ਼ਰ ਦਾ। ਰਾਮ ਭਗਤ ਬੈਠੇ ਘਰ ਆਇਆ, ਪਰ ਭਗਤਾਂ ਨੇ ਰਾਮ ਨੂੰ ਲੈ ਲਿਆ। ਕਬੀਰ ਸਾਹਿਬ ਜੀ ਕਹਿੰਦੇ ਭਗਤਾਂ ਨੇ ਰਾਮ ਭਗਤ ਬੈਠੇ ਘਰ ਆਇਆ, ਕਹਿੰਦੇ ਹਿਰਦੇ ਘਰ ਦੇ ਵਿੱਚ ਉਹ ਰਮਿਆ ਹੋਇਆ ਪ੍ਰਭੂ ਆ ਵਸਿਆ। ਕਹਿੰਦੇ ਰਾਮ ਉਹਦੀ ਭਗਤੀ ਕਰਨ ਦੇ ਨਾਲ ਰਮਿਆ ਹੋਇਆ ਠਾਕੁਰ ਜਿਹੜਾ ਕਣ ਕਣ ਵਿੱਚ ਸੁਭਾਇਮਾਨ ਹੈ, ਉਹ ਸਾਡੇ ਹਿਰਦੇ ਘਰ ਵਿੱਚ ਆ ਬੈਠਿਆ, ਪ੍ਰਗਟ ਹੋ ਗਿਆ। ਓ ਕਬੀਰ ਚੰਚਲ ਮਤ ਤਿਆਗੀ। ਕਹਿੰਦੇ ਅਖੀਰਲੀ ਪੰਕਤੀ ਵਿੱਚ ਭਗਤ ਜੀ ਬੇਨਤੀ ਕਰਦੇ ਹਨ, ਕਹਿੰਦੇ ਜਿਹੜੀ ਚੰਚਲ ਮਤ ਸੀ, ਕਹਿੰਦੇ ਚੰਚਲ ਮਤ ਤਿਆਗਤੀ ਹੈ ਹੁਣ। ਕਹਿੰਦੇ ਆਪਣੀ ਜਿਹੜੀ ਬੁੱਧੀ ਵਰਤਦਾ ਸੀ ਨਾ, ਉਹਨੂੰ ਛੱਡਤਾ। ਹੋਛੀ ਬੁੱਧੀ ਜਿਹਨੂੰ ਕਹਿੰਦੇ ਆ, ਹੋਛਾਪਨ, ਹੋਛਾਪਨ ਤਿਆਗਤਾ, ਚੰਚਲ ਮਤ ਤਿਆਗਤੀ ਹੈ। ਹੁਣ ਕੇਵਲ ਰਾਮ ਦੇ ਨਾਲ ਚਿੱਤ ਲੱਗਦਾ, ਕੇਵਲ ਰਾਮ ਭਗਤ ਨਿਜ ਭਾਗੀ। ਕਹਿੰਦੇ ਹੁਣ ਤਾਂ ਕੇਵਲ ਸੱਚੇ ਰਾਮ ਦੀ ਭਗਤੀ ਹੀ ਚੰਗੀ ਲੱਗਦੀ ਹੈ, ਉਹੀ ਸਾਡੇ ਭਾਗਾਂ ਦੇ ਵਿੱਚ ਹੈ। ਭਗਤ ਜੀ ਕਹਿੰਦੇ, ਕਬੀਰ ਸਾਹਿਬ ਜੀ ਕਹਿੰਦੇ ਹੁਣ ਤਾਂ ਕੇਵਲ ਰਾਮ ਦੀ ਭਗਤੀ ਹੀ ਸਾਡੇ ਭਾਗਾਂ ਵਿੱਚ ਹੈ, ਉਹੀ ਸਾਨੂੰ ਚੰਗੀ ਲੱਗਦੀ ਹੈ। ਗੌੜੀ ਕਬੀਰ ਜੀ, ਅੱਗੇ ਵੀਹਵਾਂ ਸ਼ਬਦ ਕਬੀਰ ਸਾਹਿਬ ਜੀ ਆਰੰਭ ਕਰਦੇ ਹਨ ਜੀ। ਜੈ ਮਰਨੈ ਸਭ ਜਗਤ ਤਰਾਸਿਆ, ਸੋ ਮਰਨਾ ਗੁਰ ਸ਼ਬਦ ਪਰਗਾਸਿਆ। ਇਸ ਸ਼ਬਦ ਵਿੱਚ ਭਗਤ ਜੀ ਬਚਨ ਕਰਦੇ ਹਨ, ਕਹਿੰਦੇ ਜਿਸ ਮਰਨ ਤੋਂ ਜਗਤ ਤਰਾਸ ਤਰਾਸ ਕਰਦਾ, ਭਾਵ ਡਰਦਾ, ਤਰਾਹ ਨਿਕਲਦਾ ਨਾ ਮਰਨ ਦੇ ਨਾਂ ਤੇ ਹਿਰਦਾ ਤਰਾਸ ਜਾਂਦਾ। ਜਦੋਂ ਕੋਈ ਗੱਲ ਕਰਦਾ ਕਿ ਮਰਨਾ ਆ ਗਿਆ, ਜਦ ਮੌਤ ਨੇੜੇ ਹੈ, ਸੁਣ ਕੇ ਹੀ ਮਨ ਜਿਹੜਾ ਡਰ ਜਾਂਦਾ। ਕਬੀਰ ਸਾਹਿਬ ਜੀ ਕਹਿੰਦੇ ਭਾਵੇਂ ਜਗਤ ਜੈ ਮਰਨੇ ਸਭ ਜਗਤ ਰਾਸਿਆ, ਜਗਤ ਦੇ ਲੋਕ ਸੰਸਾਰ ਸ੍ਰਿਸ਼ਟੀ ਕਹਿੰਦੇ ਮਰਨ ਤੋਂ ਡਰਦੀ ਫਿਰਦੀ ਹੈ, ਲੋਕਾਂ ਦਾ ਤਰਾਹ ਨਿਕਲਿਆ ਪਿਆ ਮੌਤ ਤੋਂ, ਕਿ ਕਾਲ ਨਾ ਭੈ, ਕਾਲ ਨਾ ਖਾ ਜਾਵੇ, ਮੌਤ ਨਾ ਆ ਜਾਵੇ, ਇਸ ਭੈ 'ਚ ਹੀ ਲੋਕ ਤੁਰੇ ਫਿਰਦੇ ਹਨ। ਸੋ ਮਰਨਾ ਗੁਰ ਸ਼ਬਦ ਪਰਗਾਸਿਆ। ਪਰ ਭਗਤ ਜੀ ਕਹਿੰਦੇ ਉਹ ਮਰਨਾ ਜਿਹੜਾ ਕਬੂਲ ਹੋ ਜਾਂਦਾ ਕਿਹਦੇ ਨਾਲ? ਗੁਰ ਸ਼ਬਦ ਪ੍ਰਗਾਸਿਆ। ਕਹਿੰਦੇ ਜਦੋਂ ਹਿਰਦੇ ਵਿੱਚ ਸ਼ਬਦ ਗੁਰੂ ਦਾ ਪ੍ਰਕਾਸ਼ ਹੋ ਜਾਂਦਾ ਹੈ, ਕਹਿੰਦੇ ਜਦੋਂ ਭਾਈ ਹਿਰਦੇ ਵਿੱਚ ਸੱਚਾ ਸ਼ਬਦ ਦਾ ਪ੍ਰਕਾਸ਼ ਹੋ ਜਾਂਦਾ, ਫਿਰ ਮਰਨ ਤੋਂ ਡਰ ਨਹੀਂ ਲੱਗਦਾ, ਫਿਰ ਮਰਨ ਕਬੂਲ ਹੋ ਜਾਂਦਾ ਹੈ। ਪਹਿਲਾਂ ਬਚਨ ਵੀ ਹੁੰਦੇ ਨੇ ਪਾਤਸ਼ਾਹ ਜੀ ਦੇ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ। ਕਹਿੰਦੇ ਫਿਰ ਜਿਉਣ ਦੀ ਆਸ ਲਹਿ ਜਾਂਦੀ ਹੈ, ਮਰਨਾ ਜਿਹੜਾ ਕਬੂਲ ਹੋ ਜਾਂਦਾ, ਮੌਤ ਜਿਹੜੀ ਹੈ ਕਬੂਲ ਹੋ ਜਾਂਦੀ ਹੈ। ਜਦੋਂ ਹਿਰਦੇ ਵਿੱਚ ਕਹਿੰਦੇ ਸੱਚਾ ਮਾਲਕ ਦੇ ਨਾਮ ਦਾ ਪ੍ਰਕਾਸ਼ ਆ ਜਾਂਦਾ, ਟਿਕ ਜਾਂਦਾ। ਅਬ ਕੈਸੇ ਮਰੋ ਮਰਨ ਮਨ ਮਾਨਿਆ। ਭਗਤ ਜੀ ਰਾਤ ਦੀ ਪੰਕਤੀ ਵਿੱਚ ਕੇਂਦਰੀ ਭਾਵ ਦਰਸਾਉਂਦੇ ਹਨ। ਕਹਿੰਦੇ ਅਬ ਕੈਸੇ ਮਰੋ ਮਰਨ ਮਨ ਮਾਨਿਆ। ਕਹਿੰਦੇ ਅਬ ਮੈਂ ਅਬ ਕੈਸੇ, ਕਹਿੰਦੇ ਹੁਣ ਕਿਵੇਂ ਮਰੀਏ ਜਦੋਂ ਮਨ ਹੀ ਮਰ ਗਿਆ। ਕਹਿੰਦੇ ਮਰਨ ਮਨ ਮਾਨਿਆ, ਮਨ ਨੇ ਮਰਨ ਨੂੰ ਕਬੂਲ ਕਰ ਲਿਆ। ਭਗਤ ਜੀ ਕਹਿੰਦੇ ਸਾਡੇ ਮਨ ਨੇ ਜਦੋਂ ਮਰਨ ਨੂੰ ਹੀ ਕਬੂਲ ਕਰ ਲਿਆ, ਹੁਣ ਕਾਹਦਾ ਮਰਨ ਦਾ ਭਉ ਹੈ। ਮਰ ਮਰ ਜਾਤੇ ਜਿਨ ਰਾਮ ਨਾ ਜਾਣਿਆ। ਕਹਿੰਦੇ ਮਰਨਾ ਦਾ ਤਾਂ ਉਹਨਾਂ ਨੂੰ ਡਰ ਹੈ। ਕਹਿੰਦੇ ਮਰ ਮਰ ਕੇ ਤਾਂ ਉਹ ਜਾਂਦੇ ਹਨ ਸ੍ਰਿਸ਼ਟੀ ਚੋਂ ਜਿਨ੍ਹਾਂ ਨੇ ਰਾਮ ਨੂੰ ਜਾਣਿਆ ਹੀ ਨਹੀਂ। ਕਹਿੰਦੇ ਜਿਨ੍ਹਾਂ ਨੇ ਰਾਮ ਨੂੰ, ਠਾਕਰ ਨੂੰ, ਪ੍ਰਭੂ ਨੂੰ, ਹਰੀ ਨੂੰ ਜਾਣਿਆ ਹੀ ਨਹੀਂ, ਜਿਨ੍ਹਾਂ ਨੇ ਉਹਦੇ ਨਾਲ ਮੇਲ ਹੀ ਨਹੀਂ ਬਣਾਇਆ, ਉਹ ਮਾਲਕ ਨਾਲ ਸੰਸਾਰ ਵਿੱਚ ਜਨਮ ਤਾਂ ਹੋਇਆ, ਮਨੁੱਖਾ ਦੇਹ ਮਾਨਸ ਦੇਹ ਮਨੁੱਖਾ ਜਨਮ ਤਾਂ ਪਾ ਲਿਆ। ਭਗਤ ਜੀ ਕਹਿੰਦੇ ਪਰ ਉਹਨਾਂ ਨੇ ਜਾਣਿਆ ਨਹੀਂ, ਪਰਮੇਸ਼ਰ ਨਾਲ ਕੋਈ ਰਿਸ਼ਤਾ ਨਹੀਂ ਬਣਾਇਆ, ਨਾਮ ਰਾਈ ਉਹਨੂੰ ਜਪ ਕੇ ਬਾਣੀ ਨੂੰ ਉਹਦੇ ਨਾਲ ਮੇਲ ਨਹੀਂ ਬਣਾ ਸਕੇ। ਭਗਤ ਜੀ ਕਹਿੰਦੇ ਉਹਨੇ ਜਾਣਨਾ ਕਿੱਥੋਂ ਸੀ ਫਿਰ? ਕਹਿੰਦੇ ਹੋਰ ਮਰ ਮਰ ਜੰਮਦੇ ਹਨ, ਜੰਮਦੇ ਮਰਦੇ ਰਹਿੰਦੇ ਹਨ। ਮਰ ਮਰ ਜਾਤੇ ਜਿਨ ਰਾਮ ਨਾ ਜਾਣਿਆ, ਜਿਨ੍ਹਾਂ ਨੇ ਰਾਮ ਨੂੰ ਜਾਣਿਆ ਨਹੀਂ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਠਹਿਰਾਓ ਦੇ ਕੇ ਅੱਗੇ ਬਚਨ ਕਰਦੇ ਹਨ। ਮਰਨੋ ਮਰਨ ਕਹੇ ਸਭ ਕੋਈ, ਸਹਿਜੇ ਮਰੇ ਅਮਰ ਹੋਏ ਸੋਈ। ਕਹਿੰਦੇ ਸੰਸਾਰ ਤਾਂ ਸ੍ਰਿਸ਼ਟੀ ਦੇ ਵਿੱਚ ਮਰਦੇ ਸਾਰੇ ਜੀਵ ਹਨ। ਮਰਨੋ ਮਰਨ ਕਹੇ ਸਭ ਕੋਈ, ਕੀ ਮਰਨਾ ਆ ਗਿਆ, ਮੌਤ ਆ ਗਈ ਹੈ, ਸਾਰੇ ਕਹਿੰਦੇ ਹਨ। ਭਗਤ ਜੀ ਕਹਿੰਦੇ ਸਹਿਜੇ ਮਰੇ ਅਮਰ ਹੋਏ ਸੋਈ। ਜਿਹੜਾ ਕੋਈ ਸਹਿਜ ਅਵਸਥਾ ਵਿੱਚ ਮਨ ਟਿਕਾ ਲੈਂਦਾ, ਕਹਿੰਦੇ ਉਹ ਅਮਰ ਹੋ ਜਾਂਦਾ। ਸਹਿਜ ਅਵਸਥਾ ਵਿੱਚ ਕੋਈ ਮਰਦਾ, ਕੋਈ ਉਹ ਜਿਹੜਾ ਮਨ ਨੂੰ ਜਿੰਦੇ ਜੀ ਮਾਰ ਲੈਂਦਾ, ਭਗਤ ਜੀ ਕਹਿੰਦੇ ਉਹਨੂੰ ਫਿਰ ਮਰਨਾ ਨਹੀਂ ਪੈਂਦਾ ਆਤਮਾ ਨੂੰ ਵਾਰ-ਵਾਰ। ਸਹਿਜੇ ਮਰੇ ਅਮਰ ਹੋਏ ਸੋਈ। ਇੰਜੇ ਜਿਹੜੇ ਸਹਿਜ ਅਵਸਥਾ ਵਿੱਚ ਮਨ ਟਿਕਾ ਲੈਂਦੇ ਹਨ, ਮਾਰ ਲੈਂਦੇ ਹਨ, ਉਹ ਆਤਮਾ ਜੂਨਾਂ ਤੋਂ ਰਹਿਤ ਹੋ ਜਾਂਦੀਆਂ ਹਨ, ਅਮਰ ਹੋ ਜਾਂਦੀਆਂ ਹਨ। ਕਹੇ ਕਬੀਰ ਮਨ ਭਇਆ ਆਨੰਦਾ, ਗਿਆ ਭਰਮ ਰਹਿਆ ਪਰਮਾਨੰਦਾ। ਭਗਤ ਜੀ ਅਖੀਰਲੀ ਤੁਕ ਵਿੱਚ ਫਿਰ ਬੇਨਤੀ ਕਰਦੇ ਹਨ ਕਬੀਰ ਸਾਹਿਬ ਜੀ, ਕਹਿੰਦੇ ਕਹੋ ਕਬੀਰ ਮਨ ਭਇਆ ਆਨੰਦਾ। ਕਹਿੰਦੇ ਮਨ ਦੇ ਵਿੱਚ ਬ੍ਰਹਮ ਆਨੰਦ ਦੀ ਪ੍ਰਾਪਤੀ ਹੋ ਗਈ, ਮਨ ਜਿਹੜਾ ਉਹ ਆਨੰਦ ਵਿੱਚ ਆ ਗਿਆ। ਕਹਿੰਦੇ ਪਹਿਲੋਂ ਬਾਹਰੋਂ ਆਨੰਦ ਭਾਲਦੇ ਸੀ, ਬਾਹਰੋਂ ਬਨੌਟੀ ਨੰਦਾਂ ਨੂੰ ਢੂੰਡਦੇ ਫਿਰਦੇ ਸੀ, ਕੋਈ ਆਨੰਦ ਪ੍ਰਾਪਤ ਰਸ ਪ੍ਰਾਪਤ ਹੋ ਜੇ, ਬਨੌਟੀ ਨੰਦਾਂ ਦੇ ਮਗਰ ਜ਼ਿੰਦਗੀ ਗਾਲ ਛੱਡੀ। ਐਂ ਹੁੰਦਾ ਨਾ ਆਮ ਮਨੁੱਖ ਜਿਹੜਾ ਬਨੌਟੀ ਸੁੱਖਾਂ ਦੇ ਪਿੱਛੇ ਦੌੜਦਾ ਫਿਰਦਾ, ਸੁੱਖ ਨੂੰ ਲੱਭਦਾ, ਸੁੱਖ ਅੱਗੇ ਦੌੜ ਜਾਂਦੇ ਹਨ, ਜ਼ਿੰਦਗੀ ਸੁੱਖਾਂ ਨੂੰ ਦੌੜਦੀ ਲੰਘ ਜਾਂਦੀ ਹੈ। ਬਨੌਟੀ ਨੰਦਾਂ ਦੇ ਰਸਾਂ ਦੇ ਪਿੱਛੇ ਦੌੜ ਦੌੜ ਕੇ ਜ਼ਿੰਦਗੀ ਬਤੀਤ ਹੋਈ ਜਾਂਦੀ ਹੈ, ਪਰ ਉਹ ਨੰਦਾਂ ਦਾ ਕੋਈ ਰਸ ਨਹੀਂ ਮਿਲਦਾ। ਕਹਿੰਦੇ ਬਨੌਟੀ ਨੰਦ ਸੁੱਖ ਹਨ, ਜੇ ਮਿਲ ਵੀ ਜਾਂਦੇ ਹਨ ਦੌੜਦੇ ਦੌੜਦੇ ਕਰਮ ਸੁੱਖ ਦੁੱਖ ਹਨ, ਕਰਮਾਂ ਦੇ ਸੁੱਖ ਦੁੱਖ ਜ਼ਿੰਦਗੀ ਵਿੱਚ ਮਿਲਦੇ ਹਨ, ਪਰ ਸਾਡੀ ਦੌੜ ਭੱਜ ਨਹੀਂ ਖਤਮ ਹੁੰਦੀ। ਅਸੀਂ ਫਿਰ ਵੀ ਜੇ ਮਿਲ ਵੀ ਜਾਵੇ ਕੋਈ ਸੁੱਖ, ਫਿਰ ਮਨ ਅੱਗੇ ਹੋਰ ਫੁਰਨਾ ਪੈਦਾ ਕਰ ਜਾਂਦਾ, ਅਗਲਾ ਸੁੱਖ ਭਾਲਦਾ, ਇੱਕ ਸੁੱਖ ਤਾਂ ਮਿਲ ਗਿਆ, ਹੁਣ ਅੱਗੇ ਕੀ ਸੁੱਖ ਮਿਲੇਗਾ। ਇਹ ਸੁੱਖਾਂ ਨੂੰ ਲੱਭਦੇ ਲੱਭਦੇ ਜ਼ਿੰਦਗੀ ਦੇ ਸਵਾਸ ਪੂਰੇ ਹੋ ਜਾਂਦੇ ਹਨ। ਇਸ ਭਾਲ ਦੇ ਵਿੱਚ ਅੱਜ ਸੁਖੀ ਹੋਵਾਂਗਾ, ਕੱਲ੍ਹ ਸੁਖੀ ਹੋਵਾਂਗਾ, ਪਰ ਇਹ ਨਹੀਂ ਸਮਝਦਾ ਕਿ ਦੁੱਖ ਸੁੱਖ ਜ਼ਿੰਦਗੀ ਵਿੱਚ ਦੋਵੇਂ ਹੀ ਧਾਰਨ ਕਰਨੇ ਪੈਂਦੇ ਹਨ, ਅਪਣਾਉਣੇ ਪੈਂਦੇ ਹਨ। ਕਦੀ ਸਦਾ ਦੁੱਖ ਵੀ ਨਹੀਂ ਰਹਿੰਦੇ, ਕਦੀ ਸੁੱਖ ਵੀ ਨਹੀਂ ਰਹਿੰਦੇ। ਧੁੱਪ ਛਾਂ ਦੀ ਤਰ੍ਹਾਂ ਦੁੱਖ ਸੁੱਖ ਕਰਮਾਂ ਦੇ ਮਿਲਦੇ ਰਹਿੰਦੇ ਨੇ, ਬਨੌਟੇਪਨ ਹੈ। ਇਹ ਕਰਮ ਦੁੱਖ ਸੁੱਖ ਭੋਗਣੇ ਪੈਂਦੇ ਹਨ। ਭਗਤ ਜੀ ਕਹਿੰਦੇ ਇਹਨਾਂ ਮਗਰੀ ਭੱਜਦਾ ਭੱਜਦਾ ਕਹਿੰਦੇ ਸਵਾਸ ਮੁਕਾ ਬੈਠਦਾ, ਜ਼ਿੰਦਗੀ ਦੀ ਬਾਜੀ ਹਾਰ ਜਾਂਦਾ। ਜ਼ਿੰਦਗੀ ਦਾ ਜਿਹੜਾ ਬਾਜੀ ਮਿਲੀ ਆ ਉਹਨੂੰ ਹਾਰ ਕੇ, ਜਿਵੇਂ ਇੱਕ ਜੂਆ ਖੇਲਣ ਵਾਲਾ ਜੂਏ ਦੀ ਬਾਜੀ ਹਾਰ ਜਾਂਦਾ ਹੈ, ਇਸੇ ਤਰ੍ਹਾਂ ਆਮ ਮਨੁੱਖ ਜਿਹੜਾ ਉਹ ਜ਼ਿੰਦਗੀ ਦੀ ਬਾਜੀ ਨੂੰ ਹਾਰ ਕੇ ਸੰਸਾਰ ਤੋਂ ਚਲਾ ਜਾਂਦਾ ਹੈ, ਕਿਉਂਕਿ ਇਹ ਮਾਇਆ ਦਾ ਛਲ ਹੈ। ਇਹ ਸੁੱਖ ਦੁੱਖ ਜਿਹੜੇ ਮਾਇਆ ਦੇ ਵਿੱਚ ਮਾਇਆ ਦਾ ਛਲ ਨਾ, ਸੁੱਖ ਜਿਹੜਾ ਪਦਾਰਥ ਜਿਹੜੇ ਹਨ, ਇਹ ਸਾਨੂੰ ਜਾਪਦਾ ਕਿ ਸੁੱਖ ਸਦਾ ਰਹਿਣਗੇ, ਵੀ ਪਦਾਰਥ ਸਦਾ ਸਾਡੇ ਕੋਲ ਰਹਿਣਗੇ, ਮਾਇਆ ਸਦਾ ਸਾਡੇ ਕੋਲ ਰਹੇਗੀ, ਪਰ ਇਹ ਮਾਇਆ ਛਲਦੀ ਹੈ ਮਨੁੱਖ ਨੂੰ, ਪਰ ਉਹ ਸਦਾ ਕਾਇਮ ਨਹੀਂ ਰਹਿੰਦੇ। ਦੋ ਸੁੱਖ ਕਦੀ ਆ ਜਾਂਦੇ ਹਨ, ਕਦੀ ਚਲੇ ਜਾਂਦੇ ਹਨ। ਇਹਨਾਂ ਵਿੱਚ ਹੀ ਲੁਭਾਏਮਾਨ ਹੋਏ ਰਹਿੰਦੇ ਹਾਂ, ਅਸੀਂ ਖੁਸ਼ ਹੁੰਦੇ ਰਹਿੰਦੇ ਹਾਂ ਨਾ, ਖੁਸ਼ੀ ਮਿਲ ਗਈ, ਸੁੱਖ ਮਿਲ ਗਿਆ ਤੇ ਅਸੀਂ ਬਹੁਤ ਖੁਸ਼ ਹੁੰਦੇ ਹਾਂ, ਆਨੰਦ ਵਿੱਚ ਆ ਜਾਂਦੇ ਹਾਂ, ਖੁਸ਼ੀ ਖੇੜੇ ਵਿੱਚ ਆ ਜਾਂਦੇ ਹਾਂ, ਪਰ ਉਹਦੇ ਨਾਲ ਹੀ ਦੁੱਖ ਮਿਲ ਜਾਂਦਾ, ਫਿਰ ਨਾਲ ਹੀ ਪਰਮੇਸ਼ਰ ਨੂੰ ਗਾਲਾਂ ਕੱਢਦੇ ਹਾਂ, ਬੁਰਾ ਭਲਾ ਬੋਲਦੇ ਹਾਂ, ਯਾਰ ਸੁੱਖ ਮਿਲਿਆ ਸੀ ਹੁਣ ਦੁੱਖ ਕਾਹਤੋਂ ਆ ਗਿਆ।
ਇਹ ਮਾਲਕ ਦਾ ਦਿੱਤਾ ਦੁੱਖ ਭੋਗ ਰਹੇ ਹਾਂ। ਫਿਰ ਰੱਬ ਨੂੰ, ਸੱਚੇ ਗੁਰੂ ਨੂੰ ਗਾਲਾਂ ਕੱਢਦੇ ਹਾਂ, ਮਾੜੇ ਦੁਰਬਚਨ ਬੋਲਦੇ ਆ ਕਿ ਇਹ ਦੁੱਖ ਤਾਂ ਯਾਰ ਮਾਲਕ ਨੇ, ਰੱਬ ਨੇ ਦਿੱਤਾ ਹੈ, ਪਤਾ ਨਹੀਂ ਕਿਸ ਤਰ੍ਹਾਂ ਦਾ ਰੱਬ ਹੈ। ਆਮ ਕਹਿਣਾ ਹੁੰਦਾ ਨਾ ਸਾਡਾ, ਜੇ ਦੁੱਖ ਮਿਲ ਗਿਆ ਸੀ ਰੱਬ ਨੂੰ ਸ਼ਰੀਕ ਬਣਾ ਕੇ ਲਾਂਭਾ ਦਿੰਦੇ ਹਾਂ, ਤੇ ਜੇ ਸੁੱਖ ਮਿਲ ਗਿਆ ਫਿਰ ਉਹਨੂੰ ਯਾਦ ਨਹੀਂ ਕਰਦੇ, ਚੇਤਾ ਨਹੀਂ ਕਰਦੇ, ਉਹਦਾ ਸ਼ੁਕਰ ਨਹੀਂ ਕਰਦੇ, ਇਹ ਨਹੀਂ ਕਹਿੰਦੇ ਕਿ ਉਹਦਾ ਦਿੱਤਾ ਸੁੱਖ ਹੈ। ਇੱਥੋਂ ਉਦਾਹਰਨ ਪੈਦਾ ਹੋ ਜਾਂਦੀ ਹੈ, ਜਿਵੇਂ ਰਜਨੀ ਨੂੰ ਪੁੱਛ ਲਿਆ ਸੀ ਨਾ ਰਾਜੇ ਨੇ, ਰਜਨੀ ਸੱਤ ਧੀਆਂ ਸੀ ਜਿਹਨੂੰ ਚੰਦ ਰਾਜੇ ਦੀਆਂ, ਜਿੱਥੋਂ ਅੰਮ੍ਰਿਤਸਰ ਤੀਰਥ ਪੈਦਾ ਹੋਇਆ, ਪ੍ਰਗਟ ਹੋਇਆ ਸੀ, ਸ੍ਰੀ ਅੰਮ੍ਰਿਤਸਰ ਸਾਹਿਬ ਤੀਰਥ ਪ੍ਰਗਟ ਹੋਇਆ ਬੀਬੀ ਰਜਨੀ ਤੋਂ। ਰਜਨੀ ਸੱਤ ਧੀਆਂ ਸੀ ਰਾਜੇ ਦੀਆਂ, ਦੁਨੀ ਚੰਦ ਦੀਆਂ, ਤੇ ਸੱਤਾਂ ਨੂੰ ਇੱਕ ਦਿਨ ਮਨ ਦੇ ਵਿੱਚ ਬਹੁਤਾ ਹੰਕਾਰ ਆ ਗਿਆ ਰਾਜੇ ਦੇ ਕੀ ਅੱਜ ਪੁੱਛਾਂ ਧੀਆਂ ਨੂੰ ਕਿ ਕਿਹਦਾ ਦਿੱਤਾ ਖਾਂਦੀਆਂ ਜੇ। ਤੇ ਸਾਰੀਆਂ ਨੂੰ ਵਾਰੀ-ਵਾਰੀ ਬੁਲਾ ਕੇ ਸਭਾ ਵਿੱਚ ਪੁੱਛਦਾ ਹੈ, ਬੇਟਾ ਕਿਹਦਾ ਦਿੱਤਾ ਖਾਂਦੀਆਂ ਜੇ? ਹੰਕਾਰ ਦੇ ਵਿੱਚ, ਮੱਧ ਵਿੱਚ ਰਾਜਾ ਕੀ ਮੈਂ ਰਾਜਾ ਹਾਂ, ਤੇ ਧੀਆਂ ਮੇਰੀਆਂ ਹੀ ਕਹਿਣਗੀਆਂ ਕਿ ਮੈਂ ਅਸੀਂ ਪਿਤਾ ਜੀ ਤੇਰਾ ਦਿੱਤਾ ਖਾਂਦੀਆਂ। ਇਸੇ ਤਰ੍ਹਾਂ ਹੀ ਹੋਇਆ, ਛੇ ਧੀਆਂ ਨੇ ਹੀ ਜਵਾਬ ਦਿੱਤਾ, ਪਿਤਾ ਜੀ ਤੁਸੀਂ ਰਾਜੇ ਹੋ, ਤੁਹਾਡੇ ਕੋਲ ਸਭ ਕੁਛ ਹੈ, ਤੁਹਾਡਾ ਦਿੱਤਾ ਅਸੀਂ ਖਾਂਦੀਆਂ, ਸੁੱਖ ਭੋਗ ਰਹੀਆਂ। ਕਿਉਂਕਿ ਮੱਤ ਥੋੜੀ ਸੀ, ਗਿਆਨ ਨਹੀਂ ਸੀ, ਇਸ ਕਰਕੇ ਉਹਨਾਂ ਨੇ ਬੋਲਤਾ। ਪਰ ਜਿਹੜੀ ਅਖੀਰਲੀ ਛੋਟੀ ਧੀ ਸੀ, ਸਭ ਤੋਂ ਲਾਡਲੀ ਸੀ ਬੀਬੀ ਰਜਨੀ, ਪਿਆਰ ਵੀ ਬਹੁਤ ਕਰਦਾ ਸੀ, ਸੋਹਣੀ ਸੁਨੱਖੀ ਧੀ ਸੀ, ਉਹਨੂੰ ਵੀ ਸਿਰ ਤੇ ਹੱਥ ਰੱਖ ਕੇ ਦੁਨੀ ਚੰਦ ਪੁੱਛਦਾ, ਕਹਿੰਦੇ ਬੇਟਾ ਤੂੰ ਕਿਹਦਾ ਦਿੱਤਾ ਖਾਨੀ ਹੈ? ਪਰ ਰਜਨੀ ਦਾ ਪਰਮੇਸ਼ਰ ਤੇ ਵਿਸ਼ਵਾਸ ਸੀ, ਠਾਕਰ ਤੇ ਭਰੋਸਾ ਸੀ, ਵਿਸ਼ਵਾਸ ਸੀ ਰੱਬ ਤੇ। ਕਹਿੰਦੀ ਪਿਤਾ ਜੀ ਅਸੀਂ ਸਾਰੀ ਪਰਮੇਸ਼ਰ ਦਾ ਦਿੱਤਾ ਖਾਂਦੇ ਹਾਂ, ਜੇ ਅੱਜ ਸੁੱਖ ਭੋਗ ਰਹੇ ਹਾਂ, ਰਾਜ ਭਾਗ ਹੈ ਤੁਹਾਡੇ ਕੋਲ, ਇਹ ਠਾਕਰ ਦਾ ਪਰਮੇਸ਼ਰ ਦਾ ਦਿੱਤਾ ਸੁੱਖ ਹੈ, ਮੈਂ ਤਾਂ ਪ੍ਰਭੂ ਦਾ ਦਿੱਤਾ ਸੁੱਖ ਭੋਗ ਰਹੀ ਹਾਂ, ਖਾਂਦੀ ਹਾਂ, ਉਹਦੇ ਦਿੱਤੇ ਤੋਂ ਬਿਨਾਂ ਅਸੀਂ ਕੁਝ ਨਹੀਂ ਖਾ ਸਕਦੇ। ਜਦੋਂ ਇਸੇ ਜਵਾਬ ਦਿੱਤੇ ਰਜਨੀ ਨੇ, ਤੇ ਹੰਕਾਰੀ ਰਾਜਾ ਜਿਹੜਾ ਸੀ ਉਹਨੂੰ ਪਹਿਲੋਂ ਹੀ ਹੰਕਾਰ ਸੀ, ਮੱਤ ਭ੍ਰਿਸ਼ਟ ਸੀ, ਤੇ ਗੁੱਸਾ ਬਹੁਤ ਆਇਆ ਰਜਨੀ ਤੇ, ਬੇਟੀ ਵੀ ਸੀ ਦੇਖੋ, ਫਿਰ ਵੀ ਇੰਨਾ ਗੁੱਸਾ ਆਇਆ, ਇੰਨਾ ਗੁੱਸਾ ਕੀਤਾ, ਕਹਿੰਦਾ ਇਸ ਨੂੰ ਐ ਕਰੋ, ਵੇਖਦੇ ਆ ਰੱਬ ਦਿੰਦਾ ਕਿ ਨਹੀਂ। ਸਭਾ ਦੇ ਵਿੱਚ ਮੰਤਰੀਆਂ ਨੂੰ ਬੁਲਾ ਕੇ ਕਹਿਤਾ, ਆਰਡਰ ਦੇਤਾ, ਐਲਾਨ ਕਰਤਾ, ਕਹਿੰਦੇ ਕੋਈ ਨੇੜੇ ਤੇੜੇ ਪਿੰਡਾਂ ਵਿੱਚੋਂ ਪਿੰਗਲਾ ਲੱਭ ਕੇ ਲੈ ਕੇ ਆਓ, ਪਿੰਗਲੇ ਦੇ ਨਾਲ ਕੋਹੜੀ ਦੇ ਨਾਲ ਇਹਦਾ ਵਿਆਹ ਕਰ ਦਿੰਦੇ ਆ, ਫਿਰ ਦੇਖਾਂਗੇ, ਇਸ ਨੂੰ ਦੇਸ ਕਨਾਲਾ ਦੇ ਦਿੰਦੇ ਆ, ਰਾਜ ਭਾਗ ਤੋਂ ਬਾਹਰ ਸੱਟ ਦਿੰਦੇ ਆ, ਦੇਖਦੇ ਆ ਕਿਸ ਤਰ੍ਹਾਂ ਇਹਦੀ ਪਰਮੇਸ਼ਰ ਰੱਖਿਆ ਕਰਦਾ, ਠਾਕਰ ਬਚਾਉਂਦਾ। ਉਸੇ ਤਰ੍ਹਾਂ ਹੀ ਕੀਤਾ ਸੀ, ਇੱਕ ਪਿੰਗਲਾ ਲੱਭ ਕੇ, ਕੋਹੜੀ ਲੱਭ ਕੇ ਰਜਨੀ ਦੀ ਸ਼ਾਦੀ ਕਰਤੀ, ਵਿਆਹ ਕਰਤਾ। ਦੇਖੋ ਇਸ ਕੋਹੜੀ ਤੋਂ ਤੁਰਿਆ ਵੀ ਨਹੀਂ ਜਾਂਦਾ, ਟੋਕਰੀ ਦੇ ਵਿੱਚ ਪਾ ਕੇ ਲੈ ਕੇ ਆਂਦਾ।
ਉਹਨੂੰ ਨਾਲ ਬਿਠਾ ਕੇ ਉਹਦੇ ਨਾਲ ਫੇਰੇ ਕਰਤੇ ਰਜਨੀ ਦੇ। ਤੇ ਸਾਧ ਸੰਗਤ ਜੀ ਵਿਆਹ ਕੇ ਦੇਸ ਨਿਕਾਲਾ ਦੇਤਾ, ਕਹਿੰਦੇ ਜਾ ਚਲੀ ਜਾ, ਮੇਰੇ ਰਾਜ ਭਾਗ ਦੇ ਨੇੜੇ ਨਹੀਂ ਦਿਖਣਾ ਚਾਹੀਦਾ, ਮੇਰੇ ਰਾਜ ਭਾਗ ਤੋਂ ਬਾਹਰ ਹੋ ਜਾ, ਮੇਰੇ ਸੂਬੇ ਤੋਂ ਬਾਹਰ ਹੋ ਜਾ। ਇਹ ਰਜਨੀ ਕਹਿੰਦੀ ਸੱਤ ਬਚਨ ਪਿਤਾ ਜੀ, ਕੋਈ ਗੱਲ ਨਹੀਂ, ਮੈਂ ਚਲੀ ਜਾਂਦੀ ਆ। ਉਹ ਦੇਖੋ ਇੰਨੀ ਸੋਹਣੀ ਸੁਨੱਖੀ ਰਾਜੇ ਦੀ ਧੀ, ਗਲ ਦੇ ਵਿੱਚ ਲੀੜੇ ਜਿਹੜੇ ਪਾਏ ਸੀ ਉਸੇ ਤਰ੍ਹਾਂ ਹੀ ਉਹਨੇ ਮੋਢੇ ਤੇ ਇੱਕ ਕੱਪੜੇ ਦੀ ਝੋਲੀ ਪਾਈ ਅਤੇ ਸਿਰ ਦੇ ਉੱਤੇ ਪਤੀ ਦੀ ਟੋਕਰੀ ਚੁੱਕ ਕੇ ਤੁਰ ਪਈ ਸੀ। ਸਿਰ ਦੇ ਉੱਤੇ ਟੋਕਰੀ ਰੱਖੀ, ਪਤੀ ਨੂੰ ਸਿਰ ਤੇ ਚੁੱਕ ਕੇ ਤੁਰ ਪਈ। ਤੁਰਦੇ ਤੁਰਦੇ ਦੁਪਹਿਰ ਸੀ, ਗਰਮੀ ਸੀ ਬਹੁਤ ਜ਼ਿਆਦੀ, ਤੇ ਪਿਆਰਿਓ ਰਸਤੇ ਦੇ ਵਿੱਚ ਭੁੱਖ ਲੱਗ ਗਈ। ਤੁਰਦਿਆਂ ਤੁਰਦਿਆਂ ਭੁੱਖ ਲੱਗੀ, ਕਹਿੰਦੀ ਪਤੀ ਵੀ ਪਿੰਗਲਾ ਹੈ, ਕੁਛ ਬੋਲ ਨਹੀਂ ਸਕਦਾ, ਭੁੱਖ ਲੱਗੀ ਹੋਣੀ ਹੈ। ਕਹਿੰਦੀ ਐਂ ਕਰਦੀ ਆ, ਇੱਕ ਝੁੰਡ ਸੀ ਬੇਰੀਆਂ ਦਾ, ਦਰਖਤਾਂ ਦਾ ਝੁੰਡ, ਠੰਡੀ ਛਾਂ ਦੇਖੀ ਬੇਰੀਆਂ ਦੇ ਝੁੰਡ ਦੀ। ਉਸ ਕਿਉਂਕਿ ਉਦੋਂ ਜੰਗਲੀ ਰਸਤੇ ਹੁੰਦੇ ਸੀ, ਕੋਈ ਸੜਕਾਂ ਨਹੀਂ ਸੀ ਆਮ, ਸੜਕਾਂ ਦੇ ਆਲੇ ਦੁਆਲੇ ਜੰਗਲ ਹੁੰਦੇ ਸੀ। ਤੇ ਸਾਧ ਸੰਗਤ ਜੀ ਉਹ ਇੱਕ ਠੰਡੀ ਛਾਂ ਛੱਪੜੀ ਦੇ ਨੇੜੇ ਠੰਡੀ ਜਗ੍ਹਾ ਦੇਖ ਕੇ ਕਿ ਛੱਪੜੀ ਹੈ, ਠੰਡੀ ਜਗ੍ਹਾ ਹੈ, ਛਾਂ ਵੀ ਠੰਡੀ ਹੈ, ਉੱਥੇ ਟੋਕਰੀ ਨੂੰ ਰੱਖ ਕੇ ਪਿੰਗਲੇ ਨੂੰ, ਪਤੀ ਨੂੰ ਕਹਿੰਦੀ ਹੈ ਰਜਨੀ, ਕਹਿੰਦੇ ਪਤੀ ਜੀ ਤੁਸੀਂ ਇੱਥੇ ਬੈਠੋ, ਇਤਲਾ ਨਹੀਂ ਹੈ, ਇੱਥੇ ਬੈਠੇ ਰਹਿਣਾ, ਮੈਂ ਪਿੰਡ ਲਾਗੇ ਆ ਜਾ ਕੇ ਪ੍ਰਸ਼ਾਦਾ ਲੈ ਕੇ ਆਉਂਦੀ ਹਾਂ। ਪ੍ਰਸ਼ਾਦਾ ਮੰਗਣ ਗਈ, ਦੇਖੋ ਰਾਜੇ ਦੀ ਬੇਟੀ ਪਿੰਡ ਚੋਂ ਗਜਾ ਕਰਕੇ ਲੈਂਗੀ ਪ੍ਰਸ਼ਾਦਾ ਪਾਣੀ ਲੰਗਰ ਲੈ ਕੇ ਆਉਂਦੀ ਆ, ਨਾਲੇ ਆਪ ਛਕਾਂਗੀ ਨਾਲੇ ਤੁਹਾਨੂੰ ਛਕਾਵਾਂਗੀ। ਤੇ ਪਿੰਡ ਵਿੱਚ ਪ੍ਰਸ਼ਾਦਾ ਗ੍ਰਹਿਣ ਵਾਸਤੇ ਚਲੀ ਗਈ, ਡਾਲੀ ਲੈਣ ਵਾਸਤੇ। ਤੇ ਸਾਧ ਸੰਗਤ ਜੀ ਉਹ ਬਹੁਤ ਸਮਾਂ ਲੱਗ ਗਿਆ, ਤੁਰਦੀ ਗਈ, ਧੁੱਪ ਸੀ ਬਹੁਤ, ਸਮੇਂ ਬਾਅਦ ਮੁੜਨਾ ਸੀ। ਉਹ ਸਮਾਂ ਜਿੰਨਾ ਚਿਰ ਗਈ ਹੈ, ਉਹ ਪਤੀ ਜਿਹੜਾ ਪਿੰਗਲਾ ਸੀ, ਕੋਹੜੀ ਸੀ, ਉਹ ਟੋਕਰੀ ਦੇ ਵਿੱਚ ਦੇਖਦਾ ਹੋਇਆ ਇੱਕ ਚੋਜ ਦੇਖ ਰਿਹਾ ਪਰਮਾਤਮਾ ਦਾ, ਹਰੀ ਦਾ। ਦੇਖੋ ਚੋਜ ਦੇਖਦਾ, ਇੱਕ ਕਾਲੇ ਕਾਂਜ ਸਨ ਜਿਹੜੇ ਉੱਡ ਉੱਡ ਕੇ ਆਉਂਦੇ ਹਨ। ਜਿਹੜੇ ਬਿਰਛ ਥੱਲੇ ਝੁੰਡ ਥੱਲੇ ਬੈਠਾ ਹੈ ਨਾ ਬੇਰੀ ਦੇ ਸਾਹਮਣੇ ਇੱਕ ਨਾਲ ਹੀ ਛੱਪੜੀ ਹੈ, ਛੱਪੜੀ ਦੇ ਲਾਗੇ ਇੱਕ ਝੁੰਡ ਹੈ ਬੇਰੀ ਦਾ, ਉਹਦੇ ਉੱਤੋਂ ਕਾਂ ਉੱਡ ਕੇ ਉਸ ਤਲਾਅ ਦੇ ਵਿੱਚ ਜਾਂਦੇ ਹਨ। ਟੁੱਬੀ ਲਾਣ ਸਾਰ ਉਹ ਹੰਸ ਬਣ ਜਾਂਦੇ ਹਨ, ਟੁੱਬੀ ਲਾਉਂਦੇ ਹਨ ਤਲਾਅ ਦੇ ਵਿੱਚ ਹੰਸ ਬਣ ਕੇ ਉੱਡ ਜਾਂਦੇ ਹਨ। ਇਹ ਕੌਤਕ ਜਿਹੜਾ ਪਿੰਗਲਾ ਸੀ ਅੱਖਾਂ ਨਾਲ ਤੱਕ ਰਿਹਾ, ਦੇਖ ਰਿਹਾ ਸਾਰਾ ਕੌਤਕ। ਦੇਖਦੇ ਦੇਖਦੇ ਮਨ ਦੇ ਨਾਲ ਗੱਲਾਂ ਕਰਦਾ ਹੈ, ਕਹਿੰਦਾ ਯਾਰ ਇਸ ਜਲ ਦੇ ਵਿੱਚ, ਇਸ ਗਾਪ ਦੇ ਵਿੱਚ ਬਹੁਤ ਸ਼ਕਤੀ ਹੈ। ਕਿਉਂਕਿ ਕੱਚਾ ਜਿਹੜਾ ਉਹ ਤਲਾਅ ਸੀ, ਇੱਕ ਛੱਪੜ ਸੀ, ਛੋਟੀ ਜਿਹੀ ਛੱਪੜੀ।
ਮਨ ਦੇ ਵਿੱਚ ਵਿਚਾਰ ਕਰਦਾ, ਕਹਿੰਦਾ ਇੰਨੀ ਸ਼ਕਤੀ ਇਸ ਜਲ ਦੇ ਵਿੱਚ ਜਿਹਦੇ ਵਿੱਚ ਕਾਂ ਟੁੱਬੀ ਮਾਰ ਕੇ ਹੰਸ ਬਣੀ ਜਾਂਦੇ ਹਨ, ਬਹੁਤ ਹੀ ਪਵਿੱਤਰ ਜਲ ਹੈ, ਇਹ ਤੇ ਅੰਮ੍ਰਿਤ ਲੱਗਦਾ ਹੈ। ਮੈਂ ਜੇ ਹੋਏ ਨਾ ਆਪਣਾ ਸਰੀਰ ਵਿੱਚ ਇਹਦੇ ਡੋਬ ਲਵਾਂ, ਮੈਂ ਠੀਕ ਹੋ ਜਾਵਾਂ। ਮਨ ਨਾਲ ਵਿਚਾਰ ਕਰਦਾ, ਪਰ ਸੋਚਦਾ ਕਿ ਮੈਂ ਯਾਰ ਕਿਸ ਤਰ੍ਹਾਂ ਜਾਵਾਂ, ਮੈਂ ਤੁਰ ਨਹੀਂ ਸਕਦਾ, ਅੰਗ ਪੈਰ ਮੁੜੇ ਹੋਏ ਸੀ, ਪੀਕ ਵਗਦੀ ਸੀ ਲੱਤਾਂ ਪੈਰਾਂ ਚੋਂ, ਹੱਡਾਂ ਚੋਂ, ਕੋਹੜ ਬਹੁਤ ਜ਼ਿਆਦਾ ਸੀ। ਟੋਕਰੀ ਦੇ ਵਿੱਚ ਸਕੀਮ ਲੜਾਂਦਾ, ਬੈਠਾ ਬੈਠਾ ਵਿਉਂਤ ਬਣਾਉਂਦਾ, ਕਹਿੰਦਾ ਐਂ ਕਰਦਾ ਵਾਂ, ਮੂਧਾ ਹੋ ਕੇ ਟੋਕਰੀ ਨੂੰ ਟੇਢੀ ਕਰਕੇ ਪਲਸੇਟੇ ਮਾਰ ਕੇ ਇਸ ਛੱਪੜੀ ਦੇ ਵਿੱਚ ਵੜ ਜਾਂਦਾ। ਉਸੇ ਤਰ੍ਹਾਂ ਹੀ ਕੀਤਾ। ਉਹ ਕੋਹੜੀ ਨੇ, ਪਿੰਗਲੇ ਨੇ ਆਪਣਾ ਜਿਹੜੀ ਟੋਕਰੀ ਸੀ ਕੋਲ ਪਈ ਹੋਈ, ਉਹਦੇ ਵਿੱਚੋਂ ਜ਼ੋਰ ਲਾ ਕੇ ਟੋਕਰੀ ਨੂੰ ਮੁੱਧੀ ਮਾਰਿਆ। ਆਪ ਟੇਢਾ ਹੋ ਕੇ ਮੂਧਾ ਹੋ ਕੇ ਪਲਸੇਟੇ ਮਾਰਦਾ ਹੋਇਆ ਉਸ ਛੱਪੜੀ ਦੇ ਵਿੱਚ ਜਾ ਡਿੱਗਿਆ। ਪਿਆਰਿਓ, ਜਦੋਂ ਛੱਪੜੀ ਦੇ ਵਿੱਚ ਪਹੁੰਚਿਆ ਤੇ ਡੁੱਬਣ ਸਾਰ ਸਰੀਰ ਜਦੋਂ ਗਾਪ ਦੇ ਵਿੱਚ, ਚਿੱਕੜ ਦੇ ਵਿੱਚ, ਉਹ ਜਲ ਦੇ ਵਿੱਚ ਨਹਾਤਾ, ਮੱਜਨ ਹੋਇਆ ਸਰੀਰ ਦਾ ਤੇ ਨੌ ਬਰ ਨੌ ਹੋ ਗਿਆ, ਕਿਉਂਕਿ ਸ਼ਕਤੀ ਇੰਨੀ ਸੀ ਉਹ ਜਲ ਦੇ ਵਿੱਚ, ਉਹ ਛੱਪੜੀ ਦੇ ਵਿੱਚ ਉਹ ਤਲਾਅ ਸੀ ਜਿਹੜਾ ਅੰਮ੍ਰਿਤਸਰ ਸਾਹਿਬ ਦਾ ਪਵਿੱਤਰ ਤਲਾਬ ਹੈ, ਜਿੱਥੇ ਮਹਾਰਾਜ ਨੇ ਕਿਰਪਾ ਕਰਕੇ ਕਾਰ ਸੇਵਾ ਕਰਾਈ। ਬਾਅਦ ਵਿੱਚ ਸਾਧ ਸੰਗਤ ਜੀ, ਉਹ ਨੌ ਬਰ ਨੌ ਹੋ ਗਿਆ, ਸਾਰੇ ਹੱਡ ਜਿਹੜੇ ਸੀ ਜੁੜੇ ਹੋਏ ਕੋਹੜ ਰੋਗ ਦੇ ਨਾਲ ਉਹ ਖੁੱਲ ਗਏ ਨਾਲ ਦੀ ਨਾਲ। ਸਰੀਰ ਛੋਟਾ ਜਿਹਾ ਸੀ, ਸੁੰਗੜਿਆ ਪਿਆ ਸੀ ਕੋਹੜ ਦੇ ਨਾਲ, ਇੱਕ ਨੌਜਵਾਨ ਬਣ ਗਿਆ, ਗੱਭਰੂ ਬਣ ਗਿਆ। ਤੇ ਸਾਧ ਸੰਗਤ ਜੀ, ਉਹ ਮੂੰਹ ਦੇ ਉੱਤੇ ਜਲ ਵੀ, ਆਪਣਾ ਮੂੰਹ ਵੀ ਧੋਤਾ, ਚਿਹਰਾ ਧੋਤਾ ਤੇ ਆਪਣੇ ਕੇਸਾਂ ਦੇ ਵਿੱਚ ਜਲ ਪਾਇਆ ਤੇ ਸਾਧ ਸੰਗਤ ਜੀ, ਨੌ ਬਰ ਨੌ ਸੁੰਦਰ ਇੱਕ ਨੌਜਵਾਨ ਬਣ ਗਿਆ। ਪਛਾਣ ਨਹੀਂ ਹੁੰਦਾ, ਕਿਉਂਕਿ ਪਹਿਲਾਂ ਕੋਹੜ ਸੀ, ਉਹਦੇ ਨਾਲ ਚਿਹਰਾ ਬਦਲਿਆ ਹੋਇਆ ਸੀ। ਜਦੋਂ ਐ ਨੂੰ ਸਹੀ ਹੋ ਗਿਆ, ਸਰੀਰ ਦਾ ਬਦਲਾਅ ਹੋ ਗਿਆ, ਚੇਂਜ ਹੋ ਗਿਆ ਸਰੀਰ। ਤੇ ਹੁਣ ਇੱਕ ਉਂਗਲੀ ਜਿਹੜੀ ਸੀ ਹੱਥ ਦੀ ਇੱਚੀ ਉਹਨੇ ਬਾਹਰ ਕੱਢ ਲਈ। ਕਹਿੰਦੇ ਘਰ ਵਾਲੀ ਧਰਮ ਪਤਨੀ ਆਏਗੀ, ਉਹਨੇ ਪਛਾਣਨਾ ਨਹੀਂ, ਕਿਉਂਕਿ ਸਰੀਰ ਸਾਰਾ ਬਦਲ ਚੁੱਕਾ ਸੀ। ਤੇ ਇੱਕ ਪਾਸਾ ਉਹਨੇ ਆਪਣਾ ਚੀਚੀ ਦਾ ਹੱਥ ਦਾ ਬਾਹਰ ਕੱਢਿਆ, ਕਹਿੰਦੇ ਆਹ ਦਿਖਾ ਕੇ ਉਹਨੂੰ ਇੱਕ ਵਹਿਮ ਕੱਢਾਂਗਾ, ਉਹਨੂੰ ਇੱਕ ਨਿਸ਼ਾਨੀ ਰੱਖ ਲੈਣਾ, ਮਨ ਦੇ ਵਿੱਚ ਸੋਚਦਾ। ਤੇ ਉਹ ਨਿਸ਼ਾਨੀ ਰੱਖ ਲਈ। ਜਦੋਂ ਰਜਨੀ ਆਈ, ਉਹੀ ਟੋਕਰੀ ਜਿਹੜੀ ਚ ਪਹਿਲੋਂ ਬੈਠਾ ਸੀ ਪਿਆਰਿਓ, ਉਹੀ ਉਸ ਪਿੰਗਲੇ ਨੇ ਬਾਹਰ ਮੁੱਧੀ ਮਾਰੀ ਛਾਂ ਦੇ ਨੀਚੇ, ਉਹ ਟੋਕਰੀ ਨੂੰ ਮੁੱਧੀ ਮਾਰ ਕੇ ਉੱਤੇ ਡੀਕਣ ਲੱਗਾ ਇੱਕ ਨੌਜਵਾਨ ਗੱਭਰੂ ਦੇ ਰੂਪ ਵਿੱਚ। ਤੇ ਰਜਨੀ ਜਿਹੜੀ ਹੈ ਵਿਚਾਰੀ ਧੁੱਪ ਦੇ ਵਿੱਚ, ਗਰਮੀ ਵਿੱਚ ਪ੍ਰਸ਼ਾਦੇ ਲੈ ਕੇ ਆਈ, ਲੰਗਰ ਲੈ ਕੇ ਆਈ। ਆਉਣ ਸਾਰ ਦੇਖਦੀ ਹੈ ਕਿ ਇੱਕ ਨੌਜਵਾਨ ਟੋਕਰੀ ਮੂਧੀ ਮਾਰ ਕੇ ਬੈਠਾ ਹੋਇਆ। ਤੇ ਉਸੇ ਵੇਲੇ ਰਜਨੀ ਪੁੱਛਦੀ ਹੈ, ਭਾਈ ਤੂੰ ਕੌਣ ਹੈ? ਕਿਉਂਕਿ ਚਿਹਰਾ ਨਹੀਂ ਪਛਾਣ ਹੁੰਦਾ, ਪਹਿਲੋਂ ਪਿੰਗਲਾ ਸੀ, ਚਿਹਰਾ ਵਿੰਗਾ ਟੇਢਾ ਹੋਇਆ ਸੀ।
ਤੇ ਨੌਜਵਾਨ ਨੂੰ ਪੁੱਛਦੀ ਆ ਉਹ ਪਿੰਗਲੇ ਨੂੰ, ਕਹਿੰਦੀ ਭਾਈ ਤੂੰ ਕਹਿਣਾ ਮੇਰਾ ਪਤੀ ਕਿੱਥੇ ਗਿਆ ਹੈ? ਮੇਰਾ ਪਤੀ ਤਾਂ ਪਿੰਗਲਾ ਸੀ, ਉਹਦਾ ਸਰੀਰ ਕੰਮ ਨਹੀਂ ਸੀ ਕਰਦਾ, ਇਹ ਉਹਦੀ ਟੋਕਰੀ ਹੈ ਜਿਹਦੇ ਉੱਤੇ ਤੂੰ ਬੈਠਾ ਹੋਇਆ। ਮੇਰੇ ਪਤੀ ਨੂੰ ਕੀ ਕੀਤਾ, ਮਾਰਤਾ, ਕਿਉਂਕਿ ਸੁੰਦਰ ਬਹੁਤ ਸੀ, ਰਾਜੇ ਦੀ ਸੁਪੁੱਤਰੀ ਸੀ। ਤੇ ਸਾਧ ਸੰਗਤ ਜੀ ਉਹ ਉਸੇ ਵੇਲੇ ਰੌਲਾ ਪਾਤਾ। ਰਜਨੀ ਕਹਿੰਦੀ ਤੂੰ ਮੇਰੇ ਪਤੀ ਨੂੰ ਮਾਰਤਾ ਹੈ, ਤੂੰ ਤੇਰੇ ਮਨ ਦੇ ਵਿੱਚ ਪਾਪ ਹੈ, ਤੇਰੇ ਮਨ ਵਿੱਚ ਪਾਪ ਆ ਗਿਆ, ਇਸ ਕਰਕੇ ਮੇਰੀ ਸੁੰਦਰਤਾ ਤੇ ਤੂੰ ਲੁਭਾਏਮਾਨ ਹੋ ਕੇ ਮੇਰੇ ਪਤੀ ਨੂੰ ਤੂੰ ਮਾਰਤਾ। ਬੇਨਤੀ ਹੈ ਮੇਰੇ ਪਤੀ ਨੂੰ ਦੱਸ ਕਿੱਥੇ ਹੈ। ਬੜਾ ਚਿਰ ਝਗੜਦੇ ਰਹੇ, ਬਹੁਤ ਚਿਰ ਆਪਸ ਦੇ ਵਿੱਚ ਬਹਿਸਬਾਜ਼ੀ ਕਰਦੇ ਰਹੇ। ਫਿਰ ਉਹਨੇ ਪਿੰਗਲੇ ਨੇ ਆਪਣੀ ਉਂਗਲੀ ਚੀਚੀ ਵੀ ਦਿਖਾਈ, ਅੰਗੂਠਾ ਜਿਹੜਾ ਉਹਨੇ ਬਾਹਰ ਰੱਖਿਆ ਸੀ। ਕਹਿੰਦੇ ਆਹ ਦੇਖੋ, ਇਹ ਸਾਹਮਣੇ ਸਰੋਵਰ ਹੈ। ਆਪਣੀ ਪਤਨੀ ਨੂੰ ਕਹਿੰਦਾ ਰਜਨੀ ਜੀ ਆਹ ਸਾਹਮਣੇ ਦੇਖੋ ਸਰੋਵਰ ਹੈ, ਇੱਕ ਜਲ ਦਾ ਭਰਿਆ ਹੋਇਆ। ਕਹਿੰਦੇ ਇਹਦੇ ਵਿੱਚ ਉੱਪਰੋਂ ਉੱਡ ਕੇ ਕਾਂ ਹੁੰਦੇ ਸੀ ਤੇ ਟੁੱਬੀ ਮਾਰ ਕੇ ਹੰਸ ਬਣ ਕੇ ਉੱਡ ਜਾਂਦੇ ਸੀ, ਕਾਲੇ ਕਾਂ ਚਿੱਟੇ ਹੁੰਦੇ ਸੀ ਸਫੈਦ। ਤੇ ਮੈਂ ਵੀ ਸੋਚਿਆ ਕਿ ਮੈਂ ਵੀ ਇਸ ਸਰੋਵਰ ਵਿੱਚ ਇਸ਼ਨਾਨ ਕਰਦਾ, ਇਹਦੇ ਵਿੱਚ ਬਹੁਤ ਸ਼ਕਤੀ ਹੈ, ਜਲ ਦੇ ਵਿੱਚ ਅੰਮ੍ਰਿਤ ਹੈ। ਕਹਿੰਦੇ ਮੈਂ ਵੀ ਠੀਕ ਹੋ ਗਿਆ, ਨਵੰਬਰ ਨੌ ਹੋ ਗਿਆ, ਆ ਚੀਚੀ ਇਹ ਇੱਕ ਹੱਥ ਦੀ ਮੈਂ ਨਿਸ਼ਾਨੀ ਵਾਸਤੇ ਬਚਾਈ ਹੈ। ਫਿਰ ਵੀ ਰਜਨੀ ਨੂੰ ਯਕੀਨ ਨਹੀਂ ਹੋਇਆ, ਕਿਉਂਕਿ ਪਤੀਵਰਤਾ ਇਸਤਰੀ ਸੀ ਉਹ, ਰੱਬ ਤੇ ਵਿਸ਼ਵਾਸ ਰੱਖਣ ਵਾਲੀ। ਤੇ ਸਾਧ ਸੰਗਤ ਜੀ ਉਹ ਫਿਰ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਗਏ, ਧੰਨ ਗੁਰੂ ਮਹਾਰਾਜ ਦੇ ਅੰਮ੍ਰਿਤਸਰ ਵਿਖੇ ਪਹੁੰਚੇ। ਕਹਿੰਦੇ ਜੇ ਪਿਤਾ ਸਾਡੇ ਸਤਿਗੁਰੂ ਜੀ ਕਹਿਣਗੇ ਮੈਂ ਤਾਂ ਮੰਨਾਂਗੀ। ਉੱਥੇ ਗੁਰੂ ਰਾਮਦਾਸ ਦੀ ਨਗਰੀ ਸਤਿਗੁਰਾਂ ਦੇ ਚਰਨਾਂ ਵਿੱਚ ਜਾ ਕੇ ਸਾਰੀ ਵਿਥਿਆ ਸਾਰੀ ਸੁਣਾਈ। ਕਹਿੰਦੇ ਮਹਾਰਾਜ ਜੀ ਇਹ ਮੇਰੇ ਪਤੀ ਨੂੰ ਮਾਰ ਕੇ, ਪਿੰਗਲਾ ਮੇਰਾ ਪਤੀ ਸੀ, ਸਾਰੀ ਕਹਾਣੀ ਸੁਣਾਈ ਆਪਣੇ ਪਿਤਾ ਦੀ। ਪਿਤਾ ਮੇਰਾ ਰਾਜਾ ਹੈ, ਉਹ ਪਰਮੇਸ਼ਰ ਨੂੰ ਹੰਕਾਰੀ ਰਾਜਾ ਸੀ, ਇਸ ਕਰਕੇ ਉਹਨੇ ਮੇਰਾ ਪਿੰਗਲੇ ਦੇ ਨਾਲ ਵਿਆਹ ਕਰਤਾ, ਮੈਂ ਪਰਮੇਸ਼ਰ ਤੇ ਵਿਸ਼ਵਾਸ ਰੱਖਣ ਵਾਲੀ ਹਾਂ। ਤੇ ਸਾਧ ਸੰਗਤ ਜੀ ਮਹਾਰਾਜ ਜੀ ਹੱਸ ਪਏ, ਸਾਰੀ ਵਿਥਿਆ ਸੁਣੀ। ਸਤਿਗੁਰੂ ਜੀ ਨੇ ਪਿਆਰ ਕੀਤਾ, ਸਿਰ ਤੇ ਪਿਆਰ ਦਿੱਤਾ। ਕਹਿੰਦੇ ਬੀਬਾ ਬੇਟਾ ਜੀ ਇਹ ਤੇਰਾ ਪਤੀ ਹੈ। ਕਹਿੰਦੇ ਤੇਰੇ ਵੱਡੇ ਕਰਮ ਹਨ, ਤੁਸੀਂ ਠਾਕਰ ਤੇ ਪਰਮੇਸ਼ਰ ਤੇ ਸਤਿਗੁਰਾਂ ਤੇ ਵਿਸ਼ਵਾਸ ਕੀਤਾ ਤੇ ਵਿਸ਼ਵਾਸ ਦਾ ਕਾਰਨ ਇਹ ਵੱਡਾ ਤੁਹਾਨੂੰ ਫਲ ਮਿਲਿਆ। ਤੁਹਾਡਾ ਅੱਜ ਪਤੀ ਨੌ ਨੌ ਠੀਕ ਤੁਹਾਡੇ ਸਾਹਮਣੇ ਹੈ, ਇਹੀ ਪਿੰਗਲਾ ਹੈ ਤੇਰਾ ਪਤੀ, ਆ ਦੇਖੋ ਇਹਦੇ ਹੱਥ ਤੇ ਕੋਹੜ, ਉਸੇ ਤਰ੍ਹਾਂ ਉਂਗਲੀ ਉਹ ਬਚਾਈ ਸੀ। ਸਾਧ ਸਿੰਘ ਜੀ ਮਹਾਰਾਜ ਜੀ ਬਹੁਤ ਖੁਸ਼ ਹੋਏ, ਪਿਆਰ ਕੀਤਾ ਦੋਵਾਂ ਨੂੰ। ਅੱਜ ਦੋਵੇਂ ਪਤੀ ਪਤਨੀ ਠੀਕ ਠਾਕ ਹੋ ਕੇ ਮਹਾਰਾਜ ਦੀਆਂ ਅਸੀਸਾਂ ਲੈ ਕੇ, ਵਰ ਲੈ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਸੇਵਾ ਕਰਨ ਲੱਗੇ। ਉਸ ਤੋਂ ਤੀਰਥ ਸ੍ਰੀ ਅੰਮ੍ਰਿਤਸਰ ਸਰੋਵਰ ਤੀਰਥ ਜੋ ਸੀ ਪੈਦਾ ਹੋਇਆ, ਪ੍ਰਗਟ ਹੋਇਆ ਰਜਨੀ ਦੀ ਵੱਡੇ ਇਤਿਹਾਸ। ਉੱਥੇ ਸਰੋਵਰ ਦੇ ਕੰਢੇ ਬੇਰੀ ਹੈ ਵੀ ਰਜਨੀ ਦੀ, ਜਿੱਥੇ ਸਾਰਾ ਇਤਿਹਾਸ ਲਿਖਿਆ ਹੋਇਆ।
ਇੱਥੇ ਵੀ ਭਗਤ ਕਬੀਰ ਸਾਹਿਬ ਜੀ ਕਹਿੰਦੇ ਹਨ, ਇਹ ਸ਼ਬਦ ਦੀਆਂ ਅਖੀਰਲੀਆਂ ਤੁਕਾਂ ਵਿੱਚ ਭਗਤ ਜੀ ਸਾਨੂੰ ਉਪਦੇਸ਼ ਬਖਸ਼ਦੇ ਹਨ। ਅਖੀਰਲੀਆਂ ਤੁਕਾਂ ਦੇ ਵਿੱਚ ਆਓ ਬਚਨ ਕਰਦੇ ਹਨ, ਕਹਿੰਦੇ ਉਹ ਆਨੰਦ ਬ੍ਰਹਮ ਆਨੰਦ ਦੀ ਪ੍ਰਾਪਤੀ ਲੈਣੀ ਹੈ, ਜੋ ਪਰਮੇਸ਼ਰ ਬਣਾਉਟੀ ਆਨੰਦ ਉੱਥੇ ਖਤਮ ਹੋ ਜਾਂਦੇ ਹਨ। ਕਹਿੰਦੇ ਉਹਦੇ ਪਰਮੇਸ਼ਰ ਦੇ ਜਿਨ੍ਹਾਂ ਨੂੰ ਰੱਬ ਤੇ ਵਿਸ਼ਵਾਸ ਹੋ ਜਾਂਦਾ ਹੈ, ਉਹ ਸੱਚੇ ਮਾਲਕ ਨੂੰ ਨਹੀਂ ਛੱਡਦੇ, ਦੁਨੀਆ ਨੂੰ ਤਿਆਗ ਦਿੰਦੇ ਹਨ। ਤੇ ਬਚਨ ਕਰਦੇ ਹਨ ਭਗਤ ਜੀ ਆਪਣੀ ਰਸਨਾ ਦਾ, ਕਹੋ ਕਬੀਰ ਮਨ ਭਇਆ ਆਨੰਦਾ, ਗਿਆ ਭਰਮ ਰਿਹਾ ਪਰਮਾਨੰਦਾ। ਕਹਿੰਦੇ ਭਰਮ ਜਿਹੜਾ ਉਹ ਨਾਸ ਹੋ ਜਾਂਦਾ, ਉੱਡ ਜਾਂਦਾ, ਉਹ ਪਰਮਾਨੰਦ ਪਰਮੇਸ਼ਰ ਜਿਹੜਾ ਉਹ ਹਿਰਦੇ ਵਿੱਚ ਵਾਸ ਕਰ ਲੈਂਦਾ, ਉਹਦੇ ਤੇ ਵਿਸ਼ਵਾਸ ਬਣ ਜਾਂਦਾ, ਭਰੋਸਾ ਬਣ ਜਾਂਦਾ, ਯਕੀਨ ਬਣ ਜਾਂਦਾ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਭਗਤ ਕਬੀਰ ਸਾਹਿਬ ਜੀ ਭਾਈ ਆਪਣੀ ਬਾਣੀ ਦੇ ਵਿੱਚ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਭਾਈ ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ, ਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਜੀ ਸੁਮੱਤ ਬਖਸ਼ ਲੈਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।